ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਨਾਲ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਸਾਡੇ ਗੀਤਾਂ ਦਾ ਆਨੰਦ ਵੀ ਰੋਜ਼ ਮਾਣਦੇ ਹੋ, ਹੈ ਨਾ? ਤੇ ਦੇਖਿਆ ਕਰੋ, ਹਰ ਰੋਜ਼ ਇੱਕ ਦੋ ਗੀਤ ਜ਼ਰੂਰ ਦੇਖਿਆ ਕਰੋ, ਤੁਹਾਨੂੰ ਫਿਰ ਸਮਝ ਆਉਂਦੀ ਹੈ ਤੇ ਨਾਲੇ ਗਾਇਆ ਕਰੋ। ਭੈਣਾਂ ਮੈਨੂੰ ਫੋਨ 'ਤੇ ਦੱਸਦੀਆਂ ਨੇ ਵੀ ਅਸੀਂ ਗਾਉਂਦੇ ਹੁੰਦੇ ਹਾਂ ਜੀ, ਰੋਜ਼ ਦੇਖਦੇ ਹਾਂ। ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ ਤੇ ਕਮੈਂਟ ਜ਼ਰੂਰ ਲਿਖਿਆ ਕਰੋ, ਹੈ ਨਾ? ਤੇ ਜੇ ਕਿਸੇ ਨੇ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਜ਼ਰੂਰ ਕਰੋ। ਤੇ ਲਓ ਹੁਣ ਤੁਸੀਂ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਉਹ ਹੈਗਾ ਘਰ ਵਾਲੀ ਨੇ ਆਪਣੇ, ਜਿਵੇਂ ਘਰ ਵਾਲੇ ਵੀ ਕਦੇ ਔਰਤ ਨੂੰ ਕੋਈ ਕਿਸੇ ਨਾਮ ਨਾਲ ਸੰਬੋਧਨ ਕਰਦੇ ਨੇ, ਉਹਨੇ ਆਪਣੇ ਘਰ ਵਾਲੇ ਨੂੰ ਮੋਰ ਦੀ ਪਦਵੀ ਦਿੱਤੀ ਹੈ। ਕਹਿੰਦੀ ਤੂੰ ਮੇਰਾ ਮੋਰ ਹੈ, ਹੈਂ। ਤੇ ਉਹਨੂੰ ਮੋਰ ਕਹਿ ਕੇ ਉਹਦੇ ਨਾਲ ਗੱਲਾਂ ਬਾਤਾਂ ਇਸ ਗੀਤ 'ਚ ਨੇ, ਤੇ ਤੁਸੀਂ ਸੁਣਿਓ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਪਹਿਲਾਂ ਹੀ ਨੋਟ ਕਰ ਲਓ, ਸਿਰ ਦਰਦ, ਮਾਈਗ੍ਰੇਨ, ਅੱਧਾ ਸਿਰ ਦਰਦ ਜਿਵੇਂ ਹੁੰਦਾ ਹੈ ਨਾ, ਇਹਦੇ ਬਾਰੇ 'ਚ। ਤੇ ਲਓ ਹੁਣ ਤੁਸੀਂ ਇਹ ਮੋਰ ਤੇ ਉਹਦਾ ਗੀਤ ਸੁਣੋ, ਹੈਂ, ਤੇ ਮਾਣੋ ਇਸ ਗੀਤ ਦਾ ਆਨੰਦ। ਅੰਬ ਟਾਹਲੀ ਤੇ ਬਹਿਨ ਵੇ ਉੱਡੇ, ਪਿੱਪਲਾਂ ਤੇ ਬਹਿਨ ਵੇ ਮੋਤੀ ਚੁਗਲੇ ਵੇ ਮੋਰਾ, ਹਾਏ ਵੇ ਮੋਤੀ ਚੁਗਲੇ ਵੇ ਮੋਰਾ। ਆਪਣੇ ਤਾਂ ਮੋਰ ਨੂੰ ਮੈਂ ਕੈਂਠਾ ਕਢਾਉਣੀ ਆਂ, ਆਪਣੇ ਤਾਂ ਮੋਰ ਨੂੰ ਮੈਂ ਕੈਂਠਾ ਕਢਾਉਣੀ ਆਂ। ਵੇ ਹੁਣ ਨਾਵਣ ਦੇ ਵੇਲੇ ਵੇ ਕੈਂਠਾ ਪਹਿਨਣ ਦੇ ਵੇਲੇ ਵੇ ਉੱਡ ਜਾਣੇ ਵੇ ਮੋਰਾ, ਹਾਏ ਵੇ ਕਿਉਂ ਉੱਡ ਜਾਣੇ ਵੇ ਮੋਰਾ, ਹਾਏ ਵੇ ਮੋਤੀ ਚੁਗਲੇ ਵੇ ਮੋਰਾ। ਤੇਰੀਆਂ ਮਿੱਠੀਆਂ ਵੇ ਰਮਜ਼ਾਂ ਤੇਰੀਆਂ ਮੈਂ ਹੀ ਤਾਂ ਸਮਝਾਂ ਵੇ ਮੋਰਾ, ਤੇਰੀਆਂ ਮਿੱਠੀਆਂ ਵੇ ਰਮਜ਼ਾਂ ਤੇਰੀਆਂ ਮੈਂ ਹੀ ਤਾਂ ਸਮਝਾਂ ਵੇ ਮੋਰਾ, ਹੈ ਵੇ ਮੋਤੀ ਚੁਗਲੇ ਵੇ ਮੋਰਾ।
ਅੰਬ ਟਾਹਲੀ ਤੇ ਬਹਿਣਾ ਵੇ ਉੱਡੇ, ਪਿੱਪਲਾਂ ਤੇ ਬਹਿਣਾ ਵੇ ਮੋਤੀ ਚੁਗ ਲੈ ਵੇ ਮੋਰਾ। ਹਾਏ ਵੇ ਮੋਤੀ ਚੁਗ ਲੈ ਵੇ ਮੋਰਾ। ਆਪਣੇ ਤਾਂ ਮੋਰ ਨੂੰ ਮੈਂ ਬਾਗ ਲਵਾਨੀ ਆਂ, ਆਪਣੇ ਤਾਂ ਮੋਰ ਨੂੰ ਮੈਂ ਬਾਗ ਲਵਾਨੀ ਆਂ। ਬਾਗੀਂ ਘੁੰਮਣ ਦੇ ਵੇਲੇ ਵੇ ਕਲੀਆਂ ਚੁੰਮਣ ਦੇ ਵੇਲੇ ਵੇ ਉੱਡ ਜਾਣੇ ਵੇ ਮੋਰਾ। ਹਾਏ ਵੇ ਕਿਉਂ ਉੱਡ ਜਾਣੇ ਵੇ ਮੋਰਾ। ਹਾਏ ਵੇ ਮੋਤੀ ਚੁਗ ਲੈ ਵੇ ਮੋਰਾ। ਆਪਣੇ ਤਾਂ ਮੋਰ ਨੂੰ ਮੈਂ ਪਲੰਘ ਉਡਾਉਣੀ ਆਂ, ਆਪਣੇ ਤਾਂ ਮੋਰ ਨੂੰ ਮੈਂ ਪਲੰਘ ਉਡਾਉਣੀ ਆਂ। ਸੋਹਣਾ ਪਲੰਘ ਮਾਰੀ ਵੇ ਸੇਜਾਂ ਮਾਨਣ ਦੀ ਵਾਰੀ ਵੇ ਉੱਡ ਜਾਣੇ ਵੇ ਮੋਰਾ। ਹਾਏ ਵੇ ਕਿਉਂ ਉੱਡ ਜਾਣੇ ਵੇ ਮੋਰਾ। ਹਾਏ ਵੇ ਮੋਤੀ ਚੁਗ ਲੈ ਵੇ ਮੋਰਾ। ਤੇਰਾ ਸੋਹਣਾ ਵੇ ਮੁਖੜਾ ਉੱਤੇ ਸੋਹਣੀ ਵੇ ਕਲਗੀ, ਤੇਰਾ ਸੋਹਣਾ ਵੇ ਮੁਖੜਾ ਉੱਤੇ ਸੋਹਣੀ ਵੇ ਕਲਗੀ। ਤੇਰੀ ਚਾਲ ਸ਼ਰਾਬੀ ਵੇ ਤੇਰੀ ਠਾਠ ਨਵਾਬੀ, ਤੂੰ ਜਾਨੋਂ ਪਿਆਰਾ ਵੇ ਮੋਰਾ, ਹਾਏ ਵੇ ਜਾਨੋਂ ਪਿਆਰਾ ਵੇ ਮੋਰਾ। ਅੰਬ ਟਾਹਲੀ ਤੇ ਬੈਨ ਵੇ ਉੱਡ ਪਿੱਪਲਾਂ ਤੇ ਬੈਨ ਵੇ ਮੋਤੀ ਚੁਗ ਲੈ ਵੇ ਮੋਰਾ, ਹਾਏ ਵੇ ਮੋਤੀ ਚੁਗ ਲੈ ਵੇ ਮੋਰਾ। ਆਪਣੇ ਤਾਂ ਮੋਰ ਨੂੰ ਮੈਂ ਚੀਰਾ ਰੰਗਾਉਣੀ ਆਂ, ਆਪਣੇ ਤਾਂ ਮੋਰ ਨੂੰ ਮੈਂ ਚੀਰਾ ਰੰਗਾਉਣੀ ਆਂ, ਮੈਂ ਆਪਣੇ ਹੱਥੀਂ ਸੁਕਾਉਣੀ ਆਂ, ਵੇ ਉਹਨੂੰ ਮਾਵਾ ਦਵਾਉਣੀ ਆਂ। ਚੀਰਾ ਪਹਿਨਣ ਦੇ ਵੇਲੇ ਵੇ ਮੇਰੀਆਂ ਮੰਨਣ ਦੇ ਵੇਲੇ ਵੇ ਉੱਡ ਜਾਣਾ ਵੇ ਮੋਰਾ, ਹਾਏ ਵੇ ਮੋਤੀ ਚੁਗ ਲੈ ਵੇ ਮੋਰਾ। ਤੈਨੂੰ ਪਲਕੀਂ ਬਿਠਾਵਾਂ ਵੇ ਤਲੀਆਂ ਚੁਗ ਚੁਗਾਵਾਂ, ਤੈਨੂੰ ਪਲਕਾਂ ਬਿਠਾਵਾਂ ਵੇ ਤਲੀਆਂ ਚੁਗ ਚੁਗਾਵਾਂ, ਵੇ ਮੋਤੀ ਚੁਗ ਲੈ ਵੇ ਮੋਰਾ, ਹਾਏ ਵੇ ਕਿਉਂ ਉੱਡ ਜਾਣਾ ਵੇ ਮੋਰਾ। ਅੰਬ ਟਾਹਲੀ ਤੇ ਬੈਨ ਵੇ ਉੱਡ ਪਿੱਪਲਾਂ ਤੇ ਬੈਨ ਵੇ ਮੋਤੀ ਚੁਗ ਲੈ ਵੇ ਮੋਰਾ, ਹਾਏ ਵੇ ਮੋਤੀ ਚੁਗ ਲੈ ਵੇ ਮੋਰਾ। ਲਓ ਜੀ, ਗੀਤ ਹੋਇਆ ਪੂਰਾ ਮੋਰ ਦਾ, ਤੇ ਮਾਣੋ ਇਸ ਗੀਤ ਦਾ ਆਨੰਦ। ਦੱਸਿਓ ਤੁਹਾਨੂੰ ਸਾਡਾ ਗੀਤ ਕਿਹੋ ਜਿਹਾ ਲੱਗਿਆ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਲਿਖਣਾ ਨਾ ਭੁੱਲਿਓ। ਤੇ ਲਓ ਹੁਣ ਤੁਸੀਂ ਆ ਜਾਓ ਨੁਕਤੇ ਵੱਲ, ਤੰਦਰੁਸਤੀ ਵੱਲ। ਤੇ ਜਿਵੇਂ ਸਿਰ ਦਰਦ, ਮਾਈਗ੍ਰੇਨ, ਅੱਧਾ ਸਿਰ ਦੁਖਦਾ ਹੈ ਨਾ, ਇਹਨੂੰ ਠੀਕ ਕਰੋ ਤੁਸੀਂ। ਇਹ ਤਿਲ, ਸੌਂਫ, ਜਮੈਣ, ਇਹ ਬਰਾਬਰ ਮਾਤਰਾ 'ਚ ਲੈ ਲਓ। ਪਹਿਲਾਂ ਤਾਂ ਤੁਸੀਂ ਸੌ ਸੌ ਗ੍ਰਾਮ ਹੀ ਲੈ ਲਓ, ਹੈ ਨਾ। ਤਿਲ ਅਤੇ ਜਮੈਣ ਨੂੰ ਕਹਿੰਦੇ ਰੋਸਟ ਕਰ ਲਓ, ਜਿਹੜੀ ਸੌਂਫ ਹੈ ਨਾ ਇਹਨੂੰ ਨਾ ਭੁੰਨਿਓ, ਹੈ ਨਾ। ਅਤੇ ਇਹਨਾਂ ਤਿੰਨਾਂ ਦਾ ਫਿਰ ਪਾਊਡਰ ਰੋਸਟ ਕਰੋ ਅਤੇ ਪਰ ਨਹੀਂ ਪਾਊਡਰ ਨਹੀਂ ਬਣਾਉਣਾ। ਇਹ ਤਿੰਨੇ ਭੁੰਨ ਕੇ, ਦੋਵੇਂ ਭੁੰਨ ਲਏ, ਸੌਂਫ ਊਂ ਵਿੱਚ ਰਲਾ ਲਈ, ਤਾਂ ਇੱਕ ਚਮਚਾ ਸਵੇਰੇ ਲੈ ਕੇ ਚੱਬੋ ਅਤੇ ਇੱਕ ਸ਼ਾਮ ਨੂੰ, ਅਤੇ ਚੱਬ ਕੇ ਸੌਂ ਜਾਓ, ਪੈ ਜਾਓ ਬਸ। ਮਤਲਬ ਮੇਰਾ ਵੀ ਉਹ ਇੱਕ ਚਮਚਾ ਲੈ ਕੇ ਚੱਬਦੇ ਰਹੋ ਅਤੇ ਪੈ ਜਾਓ। ਅਤੇ ਸੁੰਢ ਦਾ ਪਾਊਡਰ ਇੱਕ ਇਹ ਤੁਹਾਨੂੰ ਵਧੀਆ ਨੀਂਦ ਆ ਜੂ। ਅਤੇ ਸੁੰਢ ਦਾ ਪਾਊਡਰ ਬਣਾ ਲਓ, ਚਾਹੇ ਤਾਂ ਉਹਨੂੰ ਤੇਲ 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 ਦੇ ਵਿੱਚ ਘੋਲ ਲਓ ਸੁੰਢ ਦਾ ਜਿਹੜਾ ਪਾਊਡਰ ਬਣਾਇਆ, ਜਾਂ ਗਊ ਪਿਸ਼ਾਬ ਜਾਂ ਗਊ ਦੇ ਘਿਓ 'ਚ, ਫਿਰ ਉਹਨੂੰ ਮੱਥੇ 'ਤੇ ਲਾਓ। ਉਹ ਸੁੰਢ ਸੁੱਕਦਾ ਜਾਊ ਅਤੇ ਤੁਹਾਡੇ ਸਿਰ ਨੂੰ ਆਰਾਮ ਆਉਂਦਾ ਜਾਊ। ਮੈਂ ਤਾਂ ਪਾਣੀ ਦੇ ਵਿੱਚ ਘੋਲ ਕੇ ਲਾ ਲੈਂਦੀ ਸੀ ਜਦੋਂ ਮੇਰਾ ਸਿਰ ਦੁਖਦਾ ਹੁੰਦਾ ਸੀ। ਪੂੜਿਆਂ ਵਾਲਾ ਮੈਂ ਤੁਹਾਨੂੰ ਪਾਇਆ ਹੋਇਆ ਵੈਸੇ ਉਹ ਆਪਣਾ ਨੁਕਤਾ। ਮੇਰਾ ਤਾਂ ਮੁੜ ਕੇ ਕਦੇ ਸਿਰ ਦੁਖਿਆ ਨਹੀਂ, ਮੈਂ ਤਾਂ ਬਹੁਤ ਬੁਰਾ ਹਾਲ ਸੀ, ਦੱਸਿਆ ਹੋਇਆ ਤੁਹਾਨੂੰ ਪਹਿਲਾਂ ਵੀਡੀਓ 'ਚ। ਅਤੇ ਬਹੁਤ ਸਾਲ ਮੈਂ ਬਹੁਤ ਤੰਗ ਰਹੀ, ਇੱਥੋਂ ਆਹ ਖਣਾ ਲਏ ਸੀ ਆਪਦੇ ਫੁੜਫੁੜੀਆਂ ਵੀ, ਕਿਸੇ ਤੋਂ ਠੀਕ ਨਹੀਂ ਸੀ। ਮੈਂ ਪੂੜੇ ਖਾ ਕੇ ਠੀਕ ਹੋਈ ਅਤੇ ਮੁੜ ਕੇ ਕਦੇ ਵੀ ਸਿਰ ਨਹੀਂ ਦੁਖਿਆ। ਅਤੇ ਉਹ ਤੁਸੀਂ ਪੂੜਿਆਂ ਵਾਲਾ ਨੁਕਤਾ ਵੀ ਫਿਰ ਕਿਸੇ ਦਿਨ ਫੇਰ ਉਹ ਪਾ ਦੂੰਗੀ। ਅਤੇ ਇਹ ਤੁਸੀਂ ਇਹਨੂੰ ਗਊ ਪਿਸ਼ਾਬ ਵਿੱਚ ਜਾਂ ਤੇ ਘਿਓ, ਗਊ ਦੇ ਘਿਓ ਵਿੱਚ ਜਾਂ ਫਿਰ ਤੇਲ ਦੇ ਵਿੱਚ ਰਲਾ ਕੇ, ਨਹੀਂ ਫਿਰ ਮੇਰੇ ਵਾਂਗ ਪਾਣੀ 'ਚ ਪਾ ਕੇ ਸਿਰ 'ਤੇ ਲਾ ਲਿਆ। ਜਦੋਂ ਜਦੋਂ ਸਿਰ ਦੁਖਦਾ ਤੁਰੰਤ ਉਦੋਂ ਹੀ ਬੰਦ ਹੁੰਦਾ ਫਿਰ ਇਹ। ਬਾਕੀ ਇਹ ਤੁਸੀਂ ਜਿਹੜਾ ਪੰਦਰਾਂ ਦਿਨ ਕਰੋ ਇਹ ਅਜਵਾਇਣ ਅਤੇ ਸੌਂਫ ਅਤੇ ਤਿਲਾਂ ਵਾਲਾ ਚੱਬਣ ਵਾਲਾ, ਪੰਦਰਾਂ ਦਿਨ ਕਰੋ, ਕਦੇ ਮੁੜ ਕੇ ਕਹਿੰਦੇ ਵੀ ਕਿੰਨਾ ਵੀ ਸਿਰ ਦਰਦ ਹੈ ਪੁਰਾਣੇ ਤੋਂ ਪੁਰਾਣਾ, ਇਹ ਵੀ ਠੀਕ ਹੋ ਜੂ। ਇਹ ਵੀ ਸੰਤ ਮਹਾਤਮਾ ਨੇ, ਸੰਤ ਇੰਦਰ ਦੇਵ ਜੀ ਨੇ ਦੱਸਿਆ ਅਤੇ ਮੈਂ ਉਹਨਾਂ ਤੋਂ ਸੁਣ ਕੇ ਅਤੇ ਤੁਹਾਨੂੰ ਪਾ ਤਾ। ਮੈਂ ਆਪਣੇ ਕੋਲੋਂ ਕੋਈ ਵੀ ਚੀਜ਼ ਨਹੀਂ ਬਣਾ ਕੇ ਕਹਿੰਦੀ। ਅਤੇ ਪਰਮਾਤਮਾ ਕਰੇ ਤੁਹਾਨੂੰ ਤੰਦਰੁਸਤੀ ਦੇਵੇ। ਸਿਰ ਨਾਲ ਤਾਂ ਬਹੁਤ ਲੋਕ ਔਖੇ ਨੇ, ਮੈਂ ਬਹੁਤ ਔਖੀ ਹੁੰਦੀ ਸੀ, ਹੈ ਨਾ। ਅਤੇ ਲਓ ਮਾਣੋ ਇਸ ਨੁਕਤੇ ਦਾ ਅਤੇ ਇਸ ਗੀਤ ਦਾ ਆਨੰਦ, ਅਤੇ ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।